ਸਿਹਤ ਵਿਭਾਗ ਭਾਵੇਂ ਆਮ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ ਦੇਣ ਦੇ ਵੱਡੇ ਵੱਡੇ ਦਾਅਵੇ ਕਰਦਾ ਨਹੀਂ ਥੱਕਦਾ, ਪਰ ਅਸਲੀਅਤ ਇਸ ਤੋਂ ਬਿਲਕੁਲ ਉਲਟ ਹੈ। ਮਲੇਰਕੋਟਲਾ ਦੇ ਸਿਵਲ ਹਸਪਤਾਲ, ਜਿੱਥੇ ਕਹਿਣ ਨੂੰ ਤਾਂ ਹਾਜ਼ਰੀ ਰਜਿਸਟਰ 'ਚ ਭਾਵੇਂ ਕੁੱਲ ਤੇਈ ਡਾਕਟਰਾਂ ਦੇ ਨਾਂ ਦਰਜ ਨੇ ਅਤੇ ਉਹਨਾਂ 'ਚੋਂ ਜ਼ਿਆਦਾਤਰ ਰਜਿਸਟਰ ਅਨੁਸਾਰ ਹਾਜ਼ਰ ਵੀ ਹਨ, ਪਰ ਕੁਝ ਡਾਕਟਰ ਮੀਟਿੰਗ 'ਚ, ਕੁਝ ਆਪਰੇਸ਼ਨ ਥੀਏਟਰ, ਕੁਝ ਨਾਈਟ ਲਗਾਉਣ ਕਾਰਨ ਰੈਸਟ ਤੇ ਅਤੇ ਕੁਝ ਹੋਰ ਲੇਬਰ ਰੂਮ 'ਚ ਹੋਣ ਕਾਰਨ ਪੱਤਰਕਾਰਾਂ ਦੀ ਟੀਮ ਨੇ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਨੂੰ ਸਵੇਰ ਤੋਂ ਖੱਜਲ ਖੁਆਰ ਹੁੰਦੇ ਦੇਖਿਆ। ਹੋਰ ਤਾਂ ਹੋਰ ਇਹਨਾਂ ਖਾਲੀ ਪਏ ਕਮਰਿਆਂ ਮੂਹਰੇ ਹਸਪਤਾਲ ਦੇ ਪ੍ਰਬੰਧਕਾਂ ਨੇ ਇਹਨਾਂ ਮਰੀਜ਼ਾਂ ਤੇ ਉਹਨਾਂ ਦੇ ਵਾਰਸਾਂ ਨੂੰ ਸਹੀ ਸਥਿਤੀ ਦੱਸਣ ਲਈ ਕੋਈ ਚਪੜਾਸੀ ਆਦਿ ਵੀ ਨਹੀਂ ਬਿਠਾਇਆ ਹੋਇਆ ਸੀ। ਜਦੋਂ ਇਸ ਸੰਬੰਧੀ ਹਸਪਤਾਲ ਦੇ ਦਫ਼ਤਰ ਨਾਲ ਰਾਬਤਾ ਕਾਇਮ ਕੀਤਾ ਤੇ ਉਹਨਾਂ ਨੂੰ ਆਖਿਆ ਕਿ ਕਮਰੇ ਦੇ ਬਾਹਰ ਕੋਈ ਸਲਿੱਪ ਆਦਿ ਹੀ ਲਗਾ ਦਿੱਤੀ ਜਾਵੇ ਕਿ ਅੱਜ ਉਕਤ ਡਾਕਟਰ ਮੀਟਿੰਗ 'ਚ ਹੈ ਜਾਂ ਉਸ ਦਾ ਆਪਰੇਸ਼ਨ ਦਾ ਦਿਨ ਹੈ, ਤਾਂ ਜਲਦੀ 'ਚ ਇੱਕ ਡਾਕਟਰ ਦੇ ਕਮਰੇ ਅੱਗੇ ਲਗਾਈ ਗਈ ਸਲਿੱਪ 'ਚ ਅੱਜ ਦੀ ਮਿਤੀ ਅਠਾਈ ਤਿੰਨ ਦੋ ਹਜ਼ਾਰ ਉੱਨੀ ਦੀ ਬਜਾਏ ਅਠਾਈ ਤਿੰਨ ਦੋ ਹਜ਼ਾਰ ਅਠਾਰਾਂ ਹੀ ਲਿਖ ਦਿੱਤੀ ਗਈ। ਹਸਪਤਾਲ ਦੀ ਤਰਾਸਦੀ ਇਹ ਵੀ ਹੈ ਕਿ ਇੱਥੇ ਦਾ ਐਸਐਮਓ ਕੁਝ ਅਰਸਾ ਪਹਿਲਾਂ ਅਸਤੀਫਾ ਦੇ ਗਿਆ ਸੀ ਅਤੇ ਉਦੋਂ ਤੋਂ ਹਸਪਤਾਲ ਦਾ ਵਾਧੂ ਚਾਰਜ ਧੂਰੀ ਦੇ ਐਸਐਮਓ ਨੂੰ ਦਿੱਤਾ ਹੋਇਆ ਹੈ। ਜਦੋਂ ਇਸ ਸੰਬੰਧੀ ਐਸਐਮਓ ਸੰਗਰੂਰ ਅਰੁਣ ਕੁਮਾਰ ਗੁਪਤਾ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਖਿਆ ਕਿ ਹਸਪਤਾਲ ਪ੍ਰਸ਼ਾਸਨ ਦਾ ਫਰਜ਼ ਬਣਦਾ ਹੈ ਕਿ ਜੇਕਰ ਡਾਕਟਰ ਕਿਤੇ ਬਿਜ਼ੀ ਹੋਣ ਤਾਂ ਇਹ ਗੱਲ ਮਰੀਜ਼ ਤੱਕ ਪਹੁੰਚਾਈ ਜਾਵੇ ਤਾਂ ਜੋ ਮਰੀਜ਼ਾਂ ਨੂੰ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਜਦੋਂ ਹਸਪਤਾਲ ਵਿੱਚ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ ਵਿਚੋਲਿਆਂ ਬਾਰੇ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਆਖਿਆ ਕਿ ਉਹ ਜਲਦ ਹੀ ਬਣਦੀ ਕਾਰਵਾਈ ਕਰਨਗੇ। Azad Tv News ਦੇ ਲਈ ਮਲੇਰਕੋਟਲਾ ਤੋਂ ਮੁਹੰਮਦ ਕਾਜ਼ਮ ਦੇ ਨਾਲ ਸ਼ਾਹਿਦ ਜ਼ੁਬੈਰੀ ਦੀ ਰਿਪੋਰਟ।
ਮੇਰੇ ਤੇ ਆ ਪੱਟ ਦਰਦ ਆ, ਮੈਂ
ਅੱਛਾ ਅੱਛਾ, ਕਿੰਨਾ ਚਿਰ ਦੇ ਆਏ ਸੁਬਾਹ ਦੇ?
ਨੌ ਵਜੇ।
ਅੱਛਾ ਅੱਛਾ, ਡਾਕਟਰ ਸਾਹਿਬ ਕਦ ਆਏ ਨੇ?
ਡਾਕਟਰ ਸਾਹਿਬ ਦਾ ਪਤਾ ਨਹੀਂ ਗਿਆਰਾਂ
ਗਿਆਰਾਂ ਵਜੇ ਆਏ ਨੇ ਜੀ।
ਜੀ ਉਹ ਅੱਜ ਤਾਂ ਹੁਣੇ ਆਇਆ ਜੀ, ਕੱਲ੍ਹ ਵੀ ਆਏ ਸੀ।
ਅੱਛਾ।
ਕੱਲ੍ਹ ਕਹਿੰਦੇ ਡਾਕਟਰ ਕੋਰਟ ਗਏ ਹੋਏ ਨੇ।
ਅੱਛਾ।
ਪਰਸੋਂ ਵੀ ਆਏ ਸੀ, ਪਰਸੋਂ ਅਸੀਂ ਦਾਖਲ ਸੀ।
ਅੱਛਾ ਜੀ।
ਪਰਸੋਂ ਡਾਕਟਰ ਕਹਿੰਦੇ ਆਪਰੇਸ਼ਨ ਆ ਤੈਨੂੰ, ਪਰਸੋਂ ਡਾਕਟਰ।
ਅੱਜ ਜਿਹੜੇ ਡਾਕਟਰ ਸਾਹਿਬ ਨੂੰ ਤੁਸੀਂ ਮਿਲਣ ਆਏ ਹੋ, ਹੈਗੇ ਨੇ ਉਰੇ?
ਆਈ ਹੈ, ਅਸੀਂ ਤਾਂ ਸਾਹਮਣੇ ਕਹਿੰਦੇ ਵੀ ਹੈ ਨਹੀਂ।
ਕਿੰਨਾ ਕੁ ਵਜੇ ਆਏ ਹੋ ਸੁਬਾਹ ਦੇ?
ਆਏ ਹੁਣੀ ਹੈ ਜੀ, ਅਸੀਂ ਜੀ ਆਏ ਰਹੇ।
ਅੱਛਾ, ਕਿੱਥੇ ਬੈਠੇ ਹੋ ਤੁਸੀਂ? ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਬੈਠੇ ਨੂੰ?
ਢਾਈ ਘੰਟੇ ਹੋ ਗਏ।
ਅੱਛਾ, ਡਾਕਟਰ ਸਾਹਿਬ ਕਿ- ਕਿਹੜੇ ਡਾਕਟਰ ਨੂੰ ਦਿਖਾਉਣਾ?
ਦਲਜਿੰਦਰ ਨੂੰ ਜੀ।
ਦਲਜਿੰਦਰ।
ਗਿਆਰਾਂ ਵਜੇ ਆਏ ਨੇ।
ਅੱਛਾ, ਗਿਆਰਾਂ ਵਜੇ ਆਏ ਨੇ। ਕੀ ਪ੍ਰੋਬਲਮ ਤੁਹਾਡੀ?
ਕੋਈ ਨਹੀਂ ਪ੍ਰੋਬਲਮ, ਖੜਾ ਨਹੀਂ ਜਾਂਦਾ ਪਿਆ।
ਅੱਛਾ।
ਸਾਢੇ ਅੱਠ ਨੌ ਵਜੇ ਖੜੇ ਜੀ।
ਅੱਛਾ ਅੱਛਾ, ਗਿਆਰਾਂ ਵਜੇ ਆਏ ਨੇ।
ਪੂਰੇ ਗਿਆਰਾਂ ਆਏ ਨੇ ਜੀ।
ਤੇ ਸਵੇਰੇ ਨੌ ਵਜੇ ਦੇ ਬੈਠੇ ਹਾਂ, ਉਹ ਕਮਰੇ ਖਾਲੀ ਨੇ, ਉਹਨਾਂ 'ਚ ਕੋਈ ਡਾਕਟਰ ਨਹੀਂ ਹੈ।
ਕਿਹੜੇ ਡਾਕਟਰ ਨੂੰ ਦਿਖਾਉਣਾ ਸੀਗਾ ਜੀ?
ਅਹ ਡਾਕਟਰ ਦਲਵਿੰਦਰ ਦਲਜੀਤ ਸਿੰਘ ਨੂੰ ਤੇ ਆਰਥੋ ਵਾਲਾ, ਤੇ ਉਹਦੇ ਨਾਲ ਆਦਰਸ਼ ਬੈਠੇ, ਉਹ ਤਿੰਨੇ ਨਹੀਂ ਹੈਗੇ ਉੱਥੇ, ਸਾਰੇ ਨੌ ਵਜੇ ਦੇ ਬੈਠੇ, ਸਾਰੇ ਲੋਕ ਪਰੇਸ਼ਾਨ ਹੋ ਰਹੇ ਨੇ।
ਆਦਰਸ਼। ਕੀ ਪ੍ਰੋਬਲਮ ਸੀ ਤੁਹਾਡੇ ਪੇਸ਼ੈਂਟ?
ਔਰ ਉਹਦੇ ਗੋਡੇ ਦਾ ਐਕਸਰਾ ਬਾਰੇ ਲਿਖਿਆ ਤਾਂ ਡਾਕਟਰ ਨੇ, ਉਹਦੀ ਐਕਸਰਾ ਦੀ ਰਿਪੋਰਟ ਲੈਣੀ ਸੀ।
ਤੇ ਉਹ ਗਲਤ ਬੋਲਦੇ ਨੇ।
ਤੁਸੀਂ ਕਿਸੇ ਨੂੰ ਤੁਸੀਂ ਕੰਪਲੇਂਟ ਕੀਤੀ ਹੈ ਕਿਸੇ ਨੂੰ?
ਹਾਂ, ਅਸੀਂ ਕੰਪਲੇਂਟ ਕੀਤੀ ਹੈ, ਹੈਲਥ ਮਿਨਿਸਟਰ ਨੂੰ ਕੰਪਲੇਂਟ ਕਰੀ ਹੈ ਨਾ।
ਅੱਛਾ।
ਹਾਂ, ਤੇ ਉਹ ਕਹਿੰਦੇ ਵੀ ਜਿਹੜੇ ਆਪਰੇਸ਼ਨ ਕਰਦੇ ਆ ਜਿਹੜੇ ਹਥਿਆਰਾਂ ਨਾਲ, ਵੀ ਉਹ ਦਲਜੀਤ ਕਹਿੰਦਾ, ਕਿਹੜਾ ਡਾਕਟਰ ਹਾਂ, ਕਹਿੰਦਾ ਵੀ ਉਹਨਾਂ ਨਾਲ ਤੁਹਾਡਾ ਵੀ ਆਪਰੇਸ਼ਨ ਕਰਦੇ ਆ ਵੀ।
ਉਹ ਉਹ ਕਹਿੰਦਾ।
ਹਾਂ, ਉਹਨਾਂ ਨੇ ਇਹ ਗੱਲ ਕਹੀ ਹੈ। ਕਹਿੰਦਾ ਜੋ ਕਰਨਾ ਕਰ ਲਓ ਤੁਸੀਂ,
ਅੱਛਾ।
ਤੁਸੀਂ ਆਪਣਾ ਆਪ- ਆਪਣਾ ਨਾਮ ਤੇ ਰਹਿائش
ਜਾਓ ਜੋ ਜੋ ਅਪਰੋਚ ਲਓ। ਮੇਰਾ ਮੁਹੰਮਦ ਗੁਲਜ਼ਾਰ, ਜਮਾਲਪੁਰਾ, ਮਲੇਰਕੋਟਲਾ।
ਤੁਹਾਨੂੰ ਕਿਹੜੇ ਡਾਕਟਰ ਨੇ ਕਿਹਾ ਜੀ?
ਇਹ ਜ- ਡਾਕਟਰ ਜਲਜੀਤ ਹੈ ਜਿਹੜਾ ਕੋਈ, ਉਹ ਕਿਹੜਾ ਹੈ?
ਬਿਲਕੁਲ।
ਦਲਜਿੰਦਰ।
ਕੀ ਕੀ
ਡਾਕਟਰ ਦਲਜਿੰਦਰ ਹੱਡੀਆਂ
ਹਾਂ, ਦਲਜਿੰਦਰ।
ਕਹਿੰਦਾ?
ਵਾਲਾ।
ਕੀ ਕਹਿੰਦਾ?
ਉਹ ਕਹਿੰਦਾ ਵੀ ਜਿਹੜੇ ਆਪਰੇਸ਼ਨ ਨਾਲ ਅਸੀਂ ਬੰਦੇ ਦਾ ਆਪਰੇਸ਼ਨ ਕਰਦੇ ਹੋ ਯਾਰਾਂ ਨਾਲ, ਅਸੀਂ ਜਿੰਦਿਆਂ ਦਾ ਵੀ ਕਰ ਦਿੰਦੇ ਹੁੰਦੇ ਹਾਂ ਉਹਨਾਂ ਨਾਲ, ਵੀ ਇੱਥੋਂ ਚਲੇ ਜਾਓ, ਜੋ ਕਰਨਾ ਕਰ।
ਵੀ ਜਿਉਂਦੇ ਬੰਦਿਆਂ ਦਾ, ਵੀ ਜਿਉਂਦੇ ਬੰਦਿਆਂ ਦਾ ਵੀ ਆਪਰੇਸ਼ਨ ਕਰ।
ਹਾਂਜੀ, ਹਾਂ, ਜਿਉਂਦੇ ਬੰਦਿਆਂ ਦਾ ਵੀ ਕਰ ਦਿੰਦੇ ਹਾਂ ਅਸੀਂ। ਤੇ ਅਸੀਂ ਹੈਲਥ ਮਿਨਿਸਟਰ ਨਾਲ ਗੱਲ ਕਰੀ, ਉਹਨਾਂ ਨੇ ਕਿਹਾ ਵੀ ਆਪ ਤੁਸੀਂ ਮੀਡੀਆ ਬੁਲਾਓ ਤੇ ਇਹਨਾਂ ਦੇ ਕਮਰਿਆਂ ਦੇ ਵਿੱਚ ਕੋਈ ਨਹੀਂ। ਉਹਨਾਂ ਨੇ ਫੋਟੋਆਂ ਫੋਟੋਆਂ ਲਈਆਂ ਨੇ। ਬਾਕੀ ਹੁਣ ਜੋ ਮੀਡੀਆ ਤੇ ਲੋਕਾਂ ਦੀ ਜਿਹੜੀ ਵੀ ਹੈਗੀ ਮੰਗ, ਇਹ ਤੰਗ ਕਰਦੇ ਨੇ ਗਰੀਬ ਆਦਮੀ। ਇੱਥੇ ਪੂਰੇ ਰਿਸ਼ਵਤਾਂ ਲੈਂਦੇ ਨੇ, ਪੈਸੇ ਮੰਗਦੇ ਨੇ ਇੱਥੇ ਵੀ ਦੋ ਸੌ ਦਿਓ, ਕੋਈ ਚਾਰ ਸੌ, ਉਹ ਤੋਂ ਬਿਨਾਂ ਇਹ ਕੋਈ ਕੰਮ ਨਹੀਂ ਕਰਦੇ।
ਉਹ ਤੋਂ ਮੰਗੀ ਕਿਸੇ ਨੇ ਰਿਸ਼ਵਤ?
ਹਾਂ, ਸਾਰੇ ਹੀ ਮੰਗਦੇ ਨੇ, ਉਹ ਤੋਂ ਬਿਨਾਂ ਕਹਿੰਦੇ ਜਿਹੜੇ ਵੀ ਆਉਂਦੇ ਨੇ ਸਭ ਨੂੰ ਦੇਣੇ ਪੈਂਦੇ ਨੇ ਜੀ।
ਕਿਸ ਕਿਸੇ ਦਾ ਨਾਮ ਲਿਓ। ਕਿਹਨੇ ਕਿਹਨੇ ਮੰਗੀ ਹੈ? ਕੌਣ ਹੈ ਬੰਦਾ?
ਜੋ ਚਲੋ ਕੋਈ ਗੱਲ ਨਹੀਂ, ਨਾਂ ਨਹੀਂ ਹੁਣ ਲੈਣਾ ਚਾਹੁੰਦੇ, ਫਿਰ ਸਾਡਾ ਕੰਮ ਵੀ ਵਿੱਚ ਰਹੀ ਵੀ ਸਾਰੇ ਬੰਦੇ
ਫਿਰ ਜੇ ਤੁਹਾਡੇ ਵਾਂਗੂ ਸਾਰੇ ਬੰਦੇ ਲੁਕਾਉਣਗੇ, ਫਿਰ ਉਹ ਬੰਦਾ ਸਾਹਮਣੇ ਕਿਵੇਂ ਆਊਗਾ ਜੀ? ਜੇ ਮੀਡੀਆ ਬੁਲਾਉਣ ਦਾ ਕੀ ਫਾਇਦਾ ਕਿਉਂ ਹੋਰ ਕਿਸੇ ਦਾ ਨਾਮ ਔਰ ਡੈਜ਼ਿਗਨੇਸ਼ਨ ਦੱਸਿਓ।
ਯਾਰ ਫੇਰ ਉਹੀ ਗੱਲ ਹੈ, ਜਿਹੜੇ ਬੰਦੇ ਚਲੋ ਹੁਣ ਇੰਨਾ ਕਰ ਲੋ ਕੋਈ।
ਮੈਂ doctor Mohammad Akhtar, medical officer, civil hospital Malerkotla.
ਅੱਛਾ, ਜੋ ਸਰ ਅੱਜ ਮਤਲਬ ਇਨਕਨਵੀਨੀਅੰਸ ਹੋਈ ਹੈ ਪਬਲਿਕ ਨੂੰ, ਬੜੀ ਹਰਾਸਮੈਂਟ ਹੋਈ ਹੈ, ਉਹਦੇ ਬਾਰੇ ਮਤਲਬ ਕੁਝ ਡਾਕਟਰ ਜਿਹੜੇ ਅਨਅਵੇਲੇਬਲ ਸੀਗੇ, ਉਹਨਾਂ ਦੇ ਬਾਰੇ ਕੀ ਕਹੋਗੇ ਤੁਸੀਂ?
ਨਹੀਂ, ਅਨਅਵੇਲੇਬਲ ਨਹੀਂ ਆਪਾਂ ਕਹਿ ਸਕਦੇ। ਬੇਸਿਕਲੀ ਤਾਂ ਉਹ ਡਿਊਟੀ ਤੇ ਨੇ, ਪਰ ਉਹ ਮੀਟਿੰਗ ਤੇ ਗਏ ਹੋਏ ਨੇ।
ਅੱਛਾ ਜੀ, ਕਿਹੜੇ ਕਿਹੜੇ ਡਾਕਟਰ ਨੇ?
ਡਾਕਟਰ ਜਸਵਿੰਦਰ ਸਿੰਘ ਆਫੀਸ਼ੀਏਟਿੰਗ ਐਸਐਮਓ ਪੋਲਿਊਸ਼ਨ ਬੋਰਡ ਦੀ ਮੀਟਿੰਗ ਤੇ ਗਏ।
ਠੀਕ ਹੈ।
Doctor Jyoti Kapoor Blood bank ਦੇ ਇੰਚਾਰਜ ਨੇ, ਪੈਥੋਲੋਜਿਸਟ, ਉਹ ਵੀ ਮੀਟਿੰਗ ਤੇ।
okay.
ਡਾਕਟਰ ਮੁਹੰਮਦ ਬਿਲਾਲ।
ਠੀਕ ਹੈ ਜੀ। ਬਾਕੀ ਸਾਰੇ ਡਾਕਟਰ ਔਨ ਡਿਊਟੀ ਹੈਗੇ ਆਪਣੇ ਕੋਲ?
ਯੈਸ।
ਠੀਕ ਹੈ ਜੀ। ਔਰ
ਡਾਕਟਰ ਸਾਹਿਬ, ਜਿਹੜੇ ਡਾਕਟਰ ਕਮਰੇ 'ਚ ਨਹੀਂ ਹੈਗੇ, ਮੀਟਿੰਗ ਗਏ ਹੋਏ ਨੇ, ਉੱਥੇ ਪੇਸ਼ੈਂਟਾਂ ਵਾਸਤੇ ਕੀ ਪ੍ਰਬੰਧ ਕੀਤੇ? ਪੇਸ਼ੈਂਟ ਨੂੰ ਕਿਵੇਂ ਪਤਾ ਲੱਗੇਗਾ ਮੀਟਿੰਗ 'ਚ ਨੇ ਜਾਂ ਆਪਰੇਸ਼ਨ ਥੀਏਟਰ, ਉਹਦੇ ਬਾਰੇ ਕੀ ਪ੍ਰਬੰਧ ਹੈ ਡਾਕਟਰ?
ਉਹ ਅਸੀਂ ਹੁਣੀ ਬੇਸਿਕਲੀ ਮੇਰੇ ਪਹਿਲਾਂ ਨੋਟਿਸ ਹੈ, ਹੁਣ ਮੈਂ ਕੰਪਿਊਟਰ ਸਲਿੱਪ ਕਰਾਇਆ, ਹੁਣੀ ਗਾਈਡ ਗਾਈਡ ਮੈਪ ਲਗਾ ਰਿਹਾ ਉੱਥੇ ਤਾਂ ਕਿ ਪਬਲਿਕ ਨੂੰ ਇਨਕਨਵੀਨੀਅੰਸ ਨਾ ਹੋਵੇ।